ਜੋਤੀ ਭੈਣੇ ਘਰੀ ਆ?
ਹਾਂ ਭੈਣੇ, ਘਰੀ ਆ। ਹਾਂ ਨੀ ਭੈਣੇ, ਆ ਜਾ, ਮੈਂ ਤਾਂ ਘਰੀ ਆ। ਬਹਿ ਜਾ ਭੈਣੇ ਇੱਥੇ। ਹੋਰ ਚਾਹ ਪਾਣੀ ਦੱਸ ਪੀਣਾ?
ਨਾ ਭੈਣੇ, ਭੈਣੇ ਕਿਵੇਂ ਆ?
ਨੀ ਭੈਣੇ ਠੀਕ ਆ, ਤੂੰ ਦੱਸ।
ਹੋਰ ਸਾਰਾ ਪਰਿਵਾਰ ਠੀਕ ਆ?
ਹਾਂ ਭੈਣੇ ਠੀਕ ਆ, ਤੂੰ ਦੱਸ।
ਮੈਂ ਤਾਂ ਆਪ ਵਧੀਆ। ਹੋਰ ਹਨਾ ਗਰਮੀ ਦੀਆਂ ਛੁੱਟੀਆਂ 'ਚ ਜਾ ਆਈ ਆਪਦੇ ਪਿੰਡ?
ਨਾ ਭੈਣੇ, ਮੈਂ ਤਾਂ ਨਹੀਂ ਗਈ, ਮੇਰੀ ਤਾਂ ਸੱਸ ਬਾਹਲੀ ਭੈੜੀ ਆ।
ਮੈਂ ਤਾਂ ਜਾ ਵੀ ਆਈ।
ਅੱਛਾ ਭੈਣੇ।
ਹੋ ਮੇਰੀ ਸੱਸ ਨੇ ਤਾਂ ਸਾਨੂੰ ਏਸੀ ਵੀ ਲਵਾਤਾ।
ਅੱਛਾ ਭੈਣੇ, ਬਸ ਅਸੀਂ ਵੀ ਲਵਾਵਾਂਗੇ।
ਅੱਛਾ, ਹੋਰ ਸਾਰੇ ਘਰੇ ਵਧੀਆ ਨੇਗੇ?
ਹਾਂ ਹਾਂ ਭਾਈ ਭੈਣੇ ਵਧੀਆ। ਭੈਣੇ ਪਾਣੀ ਪੀਏਂਗੀ ਜਾਂ ਚਾਹ?
ਪਾਣੀ ਲਿਆ ਦੇ, ਏਡੀ ਦੂਰੋਂ ਆਈ ਆਂ ਗੀ, ਚਾਹ ਕੀ ਇੱਥੇ ਪੀਊਂਗੀ ਮੈਂ ਇੰਨੀ ਤੱਤੀ ਤੱਤੀ।
ਚੱਲ ਭੈਣੇ, ਮੈਂ ਪਾਣੀ ਲਿਆਉਣੀ ਆ ਠੰਡਾ ਠੰਡਾ।
ਹਾਂ ਲਿਆ।
ਲੈ ਨੀ ਭੈਣੇ, ਠੰਡਾ ਠੰਡਾ ਪਾਣੀ ਪੀ ਲੈ। ਹੋਰ ਭੈਣੇ ਸੁਣਾ ਨਵੀਂ ਤਾਜ਼ੀ।
ਵਧੀਆ ਬਸ, ਤੂੰ ਦੱਸ ਕਿਵੇਂ ਆ?
ਮੈਂ ਵੀ ਠੀਕ ਆ, ਮੇਰੇ ਤਾਂ ਸੱਸ ਜੀ ਨੀ ਮਾਣ ਹੈਗੀ।
ਮੇਰੀ ਸੱਸ ਤਾਂ ਬਲਾਈ ਵਧੀਆ ਹੈਗੀ।
ਹੋਰ ਨੀ, ਮੈਨੂੰ ਤਾਂ ਤੇਰੇ ਵਰਗੀ ਸੱਸ ਮਿਲ ਜਾਂਦੀ। ਮੇਰੀ ਤਾਂ ਸੱਸ ਇੰਨੀ ਉਹ ਆ ਨਾ, ਇੰਝ ਕਰਦੇ ਆ, ਰਾਤ ਨੂੰ ਸੁੱਤੀ ਪਈ ਤੇ ਗਲਾ ਘੋਟਦਾ।
ਮੇਰੀ ਸੱਸ ਤਾਂ ਬਾਹਲੀ ਵਧੀਆ ਹੈਗੀ। ਜੇ ਮੈਂ ਕਹਿ ਮਾੜੇ ਮੈਂ ਕਵਾਂ ਜੇ ਵੀ ਹਨਾ ਮੈਨੂੰ 5000 ਦਾ ਸੂਟ ਦਵਾ ਦੇ, 5000 ਦਾ ਕੀ 10,000 ਦਾ ਸੂਟ ਦਵਾ ਦਿੰਦੀ ਆ।
ਉਹ ਸੱਸ ਮਿਲੇ ਤਾਂ ਤੇਰੇ ਵਰਗੀ ਮਿਲੇ। ਆ ਮੈਨੂੰ ਤਾਂ 100 ਦਾ ਸੂਟ ਦਵਾ ਕੇ ਨਹੀਂ ਰਾਜੀ।
ਮੈਨੂੰ ਤਾਂ ਜੇ ਮੈਂ 1000 ਦਾ ਕਵਾਂ ਨਾ, 10,000 ਦਾ ਦਿੰਦੀ ਆ ਸੂਟ।
ਓਹੋ ਅੱਛਾ ਭੈਣੇ, ਤੂੰ ਤਾਂ ਫਿਰ ਤੈਨੂੰ ਤਾਂ ਕਿਸਮਤ ਵਾਲੀ ਆ, ਤੈਨੂੰ ਤਾਂ ਕਿਸਮਤ ਵਾਲੀ ਮਿਲ ਗਈ। ਮੈਨੂੰ ਤਾਂ ਨਹੀਂ ਪੁੱਛੀ ਨਾ, ਮੈਂ ਤਾਂ ਪੇਕੇ ਵੀ ਨਹੀਂ ਗਈ, ਮੈਨੂੰ ਸਾਲ 2 ਸਾਲ ਹੋ ਗਿਆ, ਜਾਣ ਹੀ ਨਹੀਂ ਦਿੰਦੀ।
ਮੈਂ ਤਾਂ ਗਰਮੀ ਦੀਆਂ ਛੁੱਟੀਆਂ ਚ ਲਾ ਵੀ ਆਈ, ਜਾ ਵੀ ਆਈ।
ਅੱਛਾ ਅੱਛਾ ਭੈਣੇ, ਤੂੰ ਤਾਂ ਜਾ ਆਈ ਭੈਣੇ, ਮੈਂ ਤਾਂ ਕਿੱਥੇ ਜਾਣ ਦਿੰਦੀ ਆ।
ਔਖਾ ਵਾਹ।
ਪਤਾ ਨਹੀਂ ਭੈਣੇ, ਮੈਂ ਤਾਂ ਭੁੱਲ ਗਈ ਸੀ, ਵਧਾਈਆਂ ਸਾਤੇ ਭੈਣੇ ਏਸੀ ਦੀਆਂ।
ਹਾਂ ਚੰਗਾ ਭੈਣੇ, ਵਾਹਵਾ ਕੰਮ ਨੇ, ਮੈਂ ਤਾਂ ਜਾਣੀ ਆ।
ਚੱਲ ਭੈਣੇ ਚੰਗਾ,
ਤੂੰ ਫੜ ਲਈ ਭੈਣੇ।
ਆ ਜਾ ਕਰ, ਗੇੜਾ ਮਾਰ ਜਿਆ ਕਰ।
ਹਾਂ ਮਾਰ ਜਾ ਕਰੂੰਗੀ। ਮੈਂ ਤਾਂ ਬਸ ਤੈਨੂੰ ਆਈਂ ਦੱਸਣ ਆਈ ਸੀ ਵੀ ਏਸੀ ਲਵਾ ਲਿਆ ਅਸੀਂ ਨੇ।
ਚੱਲ ਆ ਜਾ ਨੀ ਭੈਣੇ। ਹੋਰ
ਚੰਗਾ ਭੈਣੇ, ਮੈਂ ਜਾਣੀ ਆ ਫਿਰ।
ਚੱਲ ਨੀ ਭੈਣੇ, ਦੇਖਦੀ ਲੱਤਾਂ ਤਾਂ ਨਹੀਂ ਪਈ ਸਾਡੀ ਬੁੜੀ ਤਾਂ ਕਿਤੇ ਮਰ ਮੁਰ ਤਾਂ ਨਹੀਂ ਗਈ। ਕੀ ਦੇਖਦੀ, ਨਾਲੇ ਏਸੀ ਨੂੰ ਕਹਿਣੀ ਆ। ਮੰਮੀ ਹੈਗੀ ਆ?
ਹੈਗੀ ਹੈਗੀ ਪੁੱਤ, ਕੀ ਕੰਮ ਸੀ?
ਮੈਂ ਤਾਂ ਇਹ ਪੁੱਛਣਾ ਆਈ ਸੀ, ਮੈਂ ਕਿਹਾ ਗਰਮੀਆਂ ਕਰਕੇ ਕਿ ਹੈਗੀ ਆ ਕਿ ਮਰ ਮੁਰ ਤਾਂ ਨਹੀਂ ਗਈ।
ਅੱਛਾ, ਪਾਣੀ ਦਾ ਗਲਾਸ ਲੈ ਲੈ ਫਿਰ ਪੁੱਤ।
ਲੈ ਮੰਮੀ ਪਾਣੀ। ਲੋਕਾਂ ਦੀਆਂ ਬੁੜੀਆਂ ਤਾਂ ਕੰਮ ਕਰਦੀਆਂ ਫਿਰਦੀਆਂ ਨੇ, ਲੋਕਾਂ ਨੇ ਤਾਂ ਏਸੀ ਵੀ ਲਵਾ ਲਿਆ।
ਪਰ ਆਪਣੇ ਕੋਲ ਪੈਸੇ ਤਾਂ ਹੈ ਨਹੀਂ ਇੰਨੇ ਪੁੱਤ।
ਹੈ ਨਹੀਂ ਪੈਸੇ। ਹਾਂ ਜੀ।
ਆ ਜਿਹੜੇ ਸੂਟਾਂ ਤੇ ਲਾਉਣੀ ਆ ਪੈਸੇ, ਉਹ ਵੀ ਏਸੀ ਲਵਾ ਲਾ।
ਮੈਂ ਕਿਹੜੇ ਪੈਸੇ ਲਾਤੇ ਸੂਟਾਂ ਤੇ?
ਆ ਗੁਆਂਢੀਆਂ ਨੂੰ ਪੁੱਛ ਕੇ ਆਈ ਆ ਮੈਂ, ਕਹਿੰਦੀ ਉਹਦੇ ਨਾਲ ਲੈ ਕੇ ਆਈ ਆ ਗੁਆਂਢਣ ਦੇ ਜਾ ਕੇ 5000 ਦਾ ਸੂਟ ਲੈ ਕੇ ਆਈ ਆ। ਲੋਕਾਂ ਦੀਆਂ ਬੁੜੀਆਂ ਤਾਂ ਨੂੰ ਹਨਾ 1000 ਦਾ ਸੂਟ ਮੰਗਦੇ, 10,000 ਦਾ ਲਿਆ ਜਾਂਦੀ ਆ। ਉਹਨਾਂ ਨੇ ਤਾਂ ਏਡਾ ਵੱਡਾ ਏਸੀ ਵੀ ਲਵਾ ਲਿਆ, ਸਾਰੇ ਇੱਕ ਉਹ ਕਮਰੇ 'ਚ ਪੈਂਦੇ ਆਗੇ। ਹਾਂ, ਆਪਾਂ ਵੀ ਲਵਾ ਲਈ, ਆਪਾਂ ਵੀ ਬੈਠਿਆ ਕਰਾਂਗੇ।
ਤੇਰਾ ਪਾਣੀ ਤਾਂ ਮੈਨੂੰ ਪੁੱਤ ਮਹਿੰਗਾ ਪੈ ਗਿਆ, ਲੈ ਚੱਕ।
ਮੈਂ ਤਾਂ ਜਾਣੀ ਹੈਗੀ, ਇੱਕ ਪਾਣੀ ਲੈ ਦਿੱਤਾ, ਇੱਕ ਆਕੜ ਦਿਖਾਉਂਦੀ ਆ।
ਨੇ ਘਰੇ ਹੈਗੀਆਂ।
ਆ ਜਾ ਨੀ ਭੈਣ।
ਕੋਈ ਬੋਲਿਆ ਨਹੀਂ ਬੇਬੇ, ਘਰੇ ਆ।
ਆ ਜਾ ਪੁੱਤ, ਲੰਘਿਆ ਲੰਘਿਆ।
ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਬੇਬੇ, ਤੁਸੀਂ ਉਹ ਪੱਖੇ 'ਚ ਬੈਠੇ, ਤੁਸੀਂ ਵੀ ਏਸੀ ਲਵਾ ਲਓ ਨਾ।
ਏਸੀ ਵਾਲੇ ਭਾਈ ਨੇ ਫੋਨ ਲਾ ਕੇ ਦੇਖਦੀ ਸੀ ਪੁੱਤ।
ਅੱਛਾ ਬੇਬੇ।
ਉਹਨੂੰ ਫੋਨ ਲਾਈ ਜਾਂਦੀ ਆ।
ਤੂੰ ਤਾਂ ਚੰਗੀ ਰਹਿ ਗਈ, ਤੇਰੀ ਹਨਾ ਨੂੰਹ ਤਾਂ ਤੇਥੋਂ ਕੁਛ ਮੰਗਦੀ ਨਹੀਂ। ਮੇਰੀ ਸੱਸ ਨੇ ਤਾਂ ਮੈਨੂੰ 5000 ਦਾ ਸੂਟ ਦਵਾਇਆ।
ਉਹਨੂੰ
ਪਾ ਲਿਆ ਸੀ, ਸਾਰਾ ਪਰਿਵਾਰ ਏਸੀ 'ਚ ਪੈਂਦੇ ਆ ਸਭ। ਤੁਸੀਂ ਵੀ ਲਾ ਲਓ, ਸਾਰੀ ਗਰਮੀ ਵਧੀਆ ਆਰਾਮ ਨਾਲ ਕੱਟੀ ਜਾਊਗੀ।
ਅੱਛਾ।
ਵੀ ਲਵਾ ਲਿਆ, ਤੁਸੀਂ ਵੀ ਲਵਾ ਲਓ ਨਾ ਏਸੀ, ਸਾਰਾ ਪਰਿਵਾਰ ਅਸੀਂ ਤਾਂ ਆਰਾਮ ਨਾਲ ਏਸੀ 'ਚ ਪੈਂਦੇ ਆਂਗੇ।
ਮੈਨੂੰ ਲੱਗਦਾ ਤੂੰ ਹੀ ਲਾਈ ਹੋ ਸਾਡੀ ਬਹੂ ਨੂੰ ਲੱਤੀ, ਉਹ ਪਈਆਂ ਲੰਬੀਆਂ ਤਾਂ ਨਹੀਂ।
ਮੈਂ ਮੂੰਹ ਨਹੀਂ ਲਾਈ ਲੱਤ, ਇੰਨੀ ਆਕੜ ਅੱਜ ਮੈਂ ਅੱਜ ਤੋਂ ਬਾਅਦ ਤੁਹਾਡੇ ਘਰੇ ਆਉਂਦੀ ਵੀ ਨਹੀਂ ਆਏਗੀ।
ਮੈਂ ਤਾਂ ਜਾਣੀ ਆ।
ਆ ਲਾ ਲਈ ਸੱਤ ਕੰਨਾਂ ਨੂੰ ਹੱਥ, ਤੇਰੇ ਘਰੇ ਨਹੀਂ ਆਉਂਦੀ ਮੈਂ ਬੁੜੀਏ।
ਪੁੱਤ, ਉੱਠ ਖੜ।
ਮੈਂ ਨਹੀਂ ਉੱਠਦੀ।
ਏਸੀ ਵਾਲੇ ਭਾਈ ਨੂੰ ਫੋਨ ਕਰਦੀ ਮੈਂ, ਉਹਨੇ ਤਾਂ ਚਾਹ ਚੂਹ ਬਣਾ ਲਾ।
ਮੈਂ ਨਹੀਂ, ਮੈਨੂੰ ਪਤਾ ਹੀ ਹੈ ਤੇਰੀ ਗੱਲਾਂ ਦਾ, ਚਾਹ ਬਣਾਉਣ ਦੀ ਵਾਰੀ ਕਹਿੰਦੀ ਆ, ਮੈਂ ਨਹੀਂ ਉੱਠਦੀ।
ਓਏ ਆ ਨੀ ਪੁੱਤ, ਫੋਨ ਲਾਉਣੀ ਆ ਮੈਂ ਏਸੀ ਵਾਲੇ ਭਾਈ ਨੂੰ। ਚਾ ਉਹਨੇ ਤਾਂ ਚਾਹ ਚੂਹ ਬਣਾ ਲਿਆ, ਮੈਂ ਫੋਨ ਲਾਉਣੀ ਏਸੀ ਵਾਲੇ ਭਾਈ ਨੂੰ।
ਸੱਚੀ ਮੰਮੀ?
ਹਾਂ ਪੁੱਤ।
ਮੰਮੀ ਆ ਗਈ ਬਸ ਚਾਹ ਬਣਾ ਕੇ। ਠੀਕ ਹੈ, ਘਰਾਂ ਦੀ ਆ ਜਾਂਦੇ ਕਰਦੇ।
ਕਰੀ ਪਈ ਆ।
ਚੱਲ ਨੀ, ਮੈਂ ਤਾਂ ਚਾਹ ਬਣਾਉਣੀ ਐ, ਏਸੀ ਵਾਲੇ ਭਾਈ ਆਉਣਾ ਲਿਆ। ਮੇਰੀ ਬੇਬੇ ਤਾਂ ਬਾਹਲੀ ਸਿਆਣੀ ਆ, ਤੂੰ ਹੀ ਸਮਝਦੀ ਸੀ ਉਹਨੂੰ। ਚੱਲ ਚਾਹ ਬਣਾ ਲਾ ਛੇਤੀ ਛੇਤੀ, ਭਾਈ ਆਉਣਾ ਲਿਆ ਫਿਰ। ਚੱਲ ਨੀ ਭੈਣੇ, ਚਾਹ ਪਿਆ ਜਾ। ਚੱਲ ਬਣ ਜਾਂਦੀ ਚਾਹ, ਚੱਲ ਚਾਹ ਪੱਤੀ ਪਾ ਲੈਂਦੀ ਜਾ ਕੇ, ਚਾਹ ਪੱਤੀ ਪਾ ਲੈਂਦੀ ਆ ਭੈਣੇ। ਚੱਲ ਨੀ ਭੈਣੇ, ਮੈਂ ਤਾਂ ਚਾਹ ਪੱਤੀ ਪਾ ਲਾਂ, ਚਾਹ ਤਾਂ ਪੈ ਗਈ। ਚੱਲ ਨੀ ਥੋੜੀ ਜਿਹੀ ਖੰਡ ਪਾ ਲਾ। ਚੱਲ ਨੀ ਭੈਣੇ, ਪੈ ਗਈ ਹੈਗੀ, ਹੁਣ ਬਣ ਗਈ ਚਾਹ। ਚੱਲ ਨੀ ਭੈਣੇ, ਆ ਗਿਆ ਨੀ ਭੈਣੇ, ਚੱਲ ਦੁੱਧ ਪਾ ਲਾ।
ਚੱਲ ਨੀ ਭੈਣੇ, ਬਾਣਾ ਆ ਗਿਆ, ਚਾਹ ਪਾ ਲਾ। ਚੱਲ ਨੀ ਭੈਣੇ, ਸੱਸ ਨੂੰ ਲੈ ਜਾਂਗੇ। ਚੱਲ ਨੀ ਭੈਣੇ, ਚਾਹ ਲੈ ਕੇ ਆਵਾਂ ਸੱਸ। ਮੰਮੀ ਜੀ, ਉੱਠੋ, ਲੋ ਪਾਣੀ ਚਾਹ ਪੀ ਲਓ।
ਬੜਾ ਵਧੀਆ ਚਾਹ ਦੇ ਦੀ ਆ।
ਫੋਨ ਕਰਤਾ ਏਸੀ ਵਾਲੇ ਨੂੰ?
ਕਰੀ ਜਾਂਦੀ ਆ ਪੁੱਤ, ਆਉਣ ਵਾਲੀ ਹੋਈ ਸੀ ਵਾਲਾ ਭਾਈ।
ਅੱਛਾ, ਚੱਲ ਪੀ ਲੈ ਮੰਮੀ ਚਾਹ। ਸਬਜ਼ੀ ਆ ਗਈ, ਤੁਸੀਂ ਤਾਂ ਬਾਹਲੇ ਚੰਗੇ ਆਉਂਗੇ।
ਹੋਰ ਪੁੱਤ, ਗੁਆਂਢਣ ਆਈ ਸੀ ਕੱਲ, ਰੁੱਸ ਕੇ ਭੱਜ ਗਈ, ਕਹਿੰਦੀ ਅਸੀਂ ਤਾਂ ਏਸੀ ਲਵਾ ਲਿਆ, ਮੈਂ ਸਾਡੀ ਕੁੜੀ ਬਹੂ ਨੂੰ ਤੂੰ ਹੀ ਲੁੱਤੀ ਲਾਈ ਹੂੰ।
ਹਾਂ, ਮੰਮੀ ਆਈ ਸੀ ਮੇਰੇ ਕੋਲ ਕੱਲ, ਕਹਿੰਦੀ ਅਸੀਂ ਤਾਂ ਏਸੀ ਲਵਾਇਆ, ਮੈਂ ਤੈਨੂੰ ਦੱਸਣ ਆਈ ਸੀ।
ਫਿਰ ਉਹ ਮੱਚ ਕੇ ਵਗ ਗਈ। ਹੁਣ ਗੁਆਂਢਣ ਦਾ ਕਰਕੇ ਲਿਆਂਦਾ ਮੈਂ ਏਸੀ, ਗੁਆਂਢਣ ਦੇ ਕਾਲਜਾ ਮਚਾਵਾਂਗੇ ਉਹਨਾਂ ਦਾ।
ਮੰਮੀ, ਉਹਨਾਂ ਨੇ ਤਾਂ ਐਡਾ ਵੱਡਾ ਏਸੀ ਲਿਆਤਾ, ਆਪਾਂ ਉਹ ਤੋਂ ਵੱਡਾ ਵੀ ਲਿਆਵਾਂਗੇ। ਦੇਖੀ ਫਿਰ ਗਵਾਂਢ ਦਾ ਕਾਲਜਾ ਫੂਕਦੇ। ਨਾਲੇ ਉਹਦੀ ਸੱਸ ਤੇ ਉਹਨੂੰ ਫੇਰ ਪਤਾ ਲੱਗੂ ਵੀ ਕਿੰਨੇ ਮੇਰੀ ਸੱਸ ਵੀ ਕਿੰਨੇ ਮਹਿੰਗੇ ਮੈਨੂੰ ਚੀਜ਼ਾਂ ਦਵਾਉਂਦੀ ਆ।
ਹਾਂ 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 ਪੁੱਤ, ਆਪਾਂ ਵੀ ਏਡਾ ਵੱਡਾ ਏਸੀ ਮੰਗਾ ਲਿਆ, ਗੁਆਂਢਣ ਦਾ ਕਾਲਜਾ ਫੂਕਾਂਗੇ ਉਹਨਾਂ ਨੂੰ, ਵੱਡਾ ਏਸੀ ਆਪਣਾ।
ਹਾਂ। ਹਾਂ ਮੰਮੀ।
ਆਪਾਂ ਗੁਆਂਢਣ ਨੂੰ ਫੋਨ ਲਾਉਣੇ ਆ ਹੁਣੀ, ਉਹਦਾ ਕਾਲਜਾ ਫੂਕਦੇ ਆ ਉਹਦਾ ਵੀ ਅਸੀਂ ਏਸੀ ਲਵਾ ਲਿਆ ਵੱਡਾ।
ਹਾਂ ਮੰਮੀ, ਫੂਕ ਕਾਲਜਾ। ਹਾਂ, ਫੂਕ ਮੰਮੀ। ਹਾਂ, ਲਾ ਫੋਨ।
ਹਾਂ, ਕਿਹਦਾ ਫੋਨ ਆਈ ਜਾਂਦਾ? ਗੁਆਂਢਣ ਦਾ ਹੀ ਜਾਂਦਾ। ਹੈਲੋ, ਹਾਂ ਹਾਂ ਬੇਬੇ।
ਗੁਆਂਢਣ, ਅੱਜ ਘਰੇ ਆ ਕੇ ਦੇਖ ਕੇ ਜਾਈ, ਅਸੀਂ ਏਸੀ ਲਵਾ ਲਿਆ ਵੱਡਾ।
ਆਣੀਆਂ ਆਣੀਆਂ ਬੇਬੇ, ਚੰਗਾ, ਆਣੀਆਂ ਮੈਂ ਹੈਗੀ ਆ।
ਆ ਜਾ ਆ ਜਾ ਗੁਆਂਢਣੇ, ਤੈਨੂੰ ਉਡੀਕੀ ਜਾਂਦੇ ਸੀ। ਬਹਿ ਜਾ ਉਰੇ ਆ ਕੇ।
ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ।
ਦੀਦੀ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੋ ਸਾਰੇ?
ਉਹ ਲੋਟਾ ਪੁੱਤ।
ਹਾਂ, ਲੋਟ ਆ ਬੇਬੇ। ਕਹਿੰਦੇ ਸੀ ਤੁਸੀਂ ਏਸੀ ਲਵਾਇਆ, ਕਿੱਥੇ ਲਵਾਇਆ?
ਉਹ ਸੀ।
ਭੈਣੇ ਤੈਨੂੰ
ਰੱਬ ਤੈਨੂੰ ਵੀ ਚੱਲ ਨੀ ਭੈਣੇ, ਮੈਂ ਤੈਨੂੰ 10,000 ਦਾ ਸੂਟ ਲਿਆ ਕੇ ਦਿਖਾਉਣੀ ਆ, ਮੇਰੀ ਸੱਸ ਨੇ ਦਵਾਇਆ ਮੈਨੂੰ।
ਦਿਖਾ ਦੇ।
ਦਿਖਾਉਣੀ ਆ ਉਹਨੂੰ ਸੂਟ, ਫਿਰ ਮੱਚੂਗੀ। ਲੈ ਨੀ ਭੈਣੇ, ਮੇਰੀ ਸੱਸ ਨੇ ਤਾਂ ਮੈਨੂੰ ਕਿੰਨਾ ਮਹਿੰਗਾ ਸੂਟ ਦਵਾਇਆ। ਤੂੰ ਤਾਂ ਕਹਿੰਦੀ ਸੀ ਤੇਰੀ ਸੱਸ ਤੈਨੂੰ ਦਿੰਦੀ ਨਹੀਂ, ਲੈ ਦੇਖ।
2-3 ਹਜ਼ਾਰ ਦਾ ਹੀ ਹੋਊ ਬਸ।
ਨਾ ਨੀ ਭੈਣੇ, 10,000 ਦਾ, ਦੇਖ ਤਾਂ ਲੈ। ਲੈ ਦੇਖ ਕਿੰਨਾ ਸੋਹਣਾ ਕੱਪੜਾ, ਲੈ ਹੱਥ ਲਾ ਕੇ ਦੇਖ, 10,000 ਦਾ।
ਲੱਗਦਾ ਨਹੀਂ ਭੈਣੇ 10,000 ਦਾ ਤਾਂ।
10,000 ਦਾ, ਐਵੇਂ ਨਾ ਸਮਝ। ਮੇਰੀ ਸੱਸ ਤਾਂ ਕਿੰਨੀ ਵਧੀਆ, ਮੈਂ ਤੂੰ ਹੀ ਸਮਝਦੀ ਸੀ, ਹੁਣ ਤੇਰੇ ਪਿੱਛੇ ਲੱਗ ਕੇ।
ਬੇਬੇ, ਮੈਂ ਤਾਂ ਤੇਰੇ ਨਾਲ ਉਹੀ ਉਦੋਂ ਗੁੱਸੇ ਹੋ ਕੇ ਵਗ ਗਈ ਸੀ, ਤੁਸੀਂ ਖੈਰ ਫੋਨ ਕਰਤਾ, ਨਹੀਂ ਮੈਂ ਤਾਂ ਉਹੀ ਆ ਜਾਂਦੀ ਤੁਹਾਡੇ ਕੋਲ।
ਐਵੇਂ ਨਹੀਂ ਕਿਸੇ ਦੇ ਘਰੇ ਜਾ ਕੇ ਲੁੱਚੀ ਲਾਈ ਦੀ ਹੁੰਦੀ, ਲੜਾਈ ਨਹੀਂ ਕਰਾਉਂਦੇ ਹੁੰਦੇ।
ਚੰਗਾ ਬੇਬੇ, ਹੈਲੋ, ਹਾਂਜੀ ਮੈਂ ਆਉਂਦੀ ਹਾਂ। ਬੇਬੇ, ਮੇਰੇ ਤਾਂ ਘਰੋਂ ਫੋਨ ਆਈ ਜਾਂਦੇ, ਮੈਂ ਤਾਂ ਜਾਨੀ ਆ।
ਚੰਗਾ ਪੁੱਤ, ਵਗ ਜਾ।
ਇਹਨਾਂ ਨੇ ਮੈਨੂੰ ਤਾਂ ਹੀ ਫੋਨ ਕਰਿਆ ਉਹ ਨਚਾਉਣ ਵਾਸਤੇ, ਮੈਨੂੰ ਨਚਾਉਣ।
ਸਾਡੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ।
ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ, ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।